ਕਿਸੇ ਨੇ ਇਹਦੀ ਸੁਣਵਾਈ ਕੀਤੀ ਆ? ਕੋਈ ਰੋਡ ਅਜੇ ਤੱਕ ਬਣਨ ਬਾਰੇ ਕੋਈ ਇਹਦੀ ਇਨਫੋਰਮੇਸ਼ਨ ਨਹੀਂ ਹੋ ਰਹੀ। ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਇਹਦੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਗਈ।
ਖਿਆਲ ਵੀ ਅੱਜ ਬਣੂ, ਕੱਲ੍ਹ ਨੂੰ ਬਣੂਗੀ, 15 ਦਿਨਾਂ ਨੂੰ ਬਣੂਗੀ। ਪੁਲੀ ਦਾ ਕਿਹਾ ਤਾਂ ਪੁਲੀ ਵੀ ਚੱਕ ਕੇ ਉਹ ਪੁਰਾਣਾ ਢੱਕਣ ਉੱਤੇ ਰੱਖਤਾ। ਜਿਹੜੀ ਸੈਲਫ ਪੁਰਾਣੀ ਸੀ ਨਾ, ਚੱਕ ਕੇ ਉਹੀ ਰੱਖਤੀ। ਉਹ ਪਤਾ ਨਹੀਂ ਇਹਨਾਂ ਨੇ ਕੀ ਘਾਲਾ ਮਾਲਾ ਕੀਤਾ। 16 ਫੁੱਟ ਕਹਿੰਦੇ ਸੀ, 8 ਫੁੱਟ ਤੇ ਬਣੀ ਹੈ।
ਜਾਂ ਐਮਐਲਏ ਸਾਹਿਬ ਤੱਕ ਪਹੁੰਚ ਗਈ ਆ, ਜੇਈ ਸਾਹਿਬ ਆ ਰਹੇ ਨੇ। ਅਸੀਂ ਜੇਈ ਸਾਹਿਬ ਦਾ ਇੰਤਜ਼ਾਰ ਕੀਤਾ, ਅੱਜ ਕੀਤਾ, ਕੱਲ੍ਹ ਕੀਤਾ, ਵਿੱਚ ਕਹਿ ਦਿੰਦੇ ਛੁੱਟੀਆਂ ਆਈਆਂ, ਕਦੀ ਕਹਿੰਦੇ ਰੱਖੜੀ ਆ ਗਈ ਆ। ਉਹਨਾਂ ਨੂੰ ਇਸ ਤਰ੍ਹਾਂ ਉਡੀਕਦਿਆਂ ਉਡੀਕਦਿਆਂ ਤਕਰੀਬਨ ਸਾਨੂੰ ਡੇਢ ਹਫ਼ਤੇ ਤੋਂ ਉੱਪਰ ਹੋ ਗਿਆ ਸੋ, ਪਰ ਨਾ ਤਾਂ ਜੇਈ ਆਇਆ, ਜੇ ਜੇਈ ਆਇਆ ਵੀ ਤਾਂ ਰੋਡ ਵਾਲੇ ਮਹਿਕਮੇ ਦੇ ਨਹੀਂ ਆਇਆ। ਸੋ ਫਿਰ ਉਹਨਾਂ ਨੂੰ ਅਸੀਂ ਦੇਖਦੇ ਹੋਏ ਕਿ ਸਰਕਾਰ ਦੇ ਤਾਂ ਲਾਰੇ ਲੱਪੇ ਆ, ਸ਼ਾਇਦ ਪ੍ਰਸ਼ਾਸਨ ਦੇ ਵੀ ਲਾਰੇ ਲੱਪੇ ਹੋਣ।
ਪਰ ਸਾਨੂੰ ਪ੍ਰਸ਼ਾਸਨ ਲਾਰੇ ਜੇ ਲਾ ਰਿਹਾ। 7-8 ਦਿਨ ਬਾਅਦ ਜੇਈ ਸਾਹਿਬ ਆਏ। ਜੇਈ ਸਾਹਿਬ ਆਏ, ਉਹਨਾਂ ਨੇ ਤਾਂ ਇੱਕਦਮ ਪੱਲਾ ਝਾੜਨ ਵਾਲੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਮੇਰਾ ਤਾਂ ਇਸ 'ਚ ਕੋਈ ਕੰਮ ਹੈ ਨਹੀਂ, ਕਹਿੰਦੇ ਵੀ ਜ਼ਿਆਦਾ ਤਾਂ ਇਸ 'ਚ ਕਮੇਟੀ ਘਰ ਵਾਲੇ ਬਣਾ ਸਕਦੇ ਆ ਜਾਂ ਤੁਸੀਂ ਐਮਐਲਏ ਸਾਹਿਬ ਨਾਲ ਤੁਸੀਂ ਗੱਲ ਕਰੋ ਵੀ ਕਿਹੜੇ ਮਹਿਕਮੇ ਨੇ ਸੜਕ ਬਣਾਉਣੀ ਹੈ। ਉਹਨਾਂ ਨੇ ਕੋਈ ਸਾਨੂੰ ਭਰੋਸੇਯੋਗ ਦਿੱਤਾ ਨਹੀਂ ਭਰੋਸਾ ਸਾਨੂੰ।
ਮੇਰਾ ਨਾਂ ਜੀ ਦਰਸ਼ਨ ਸਿੰਘ।
ਤੇ ਅੱਜ ਕਾਹਦੇ ਲਈ ਇਕੱਠੇ ਹੋਏ ਆ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਐਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਮਹੱਲਾ ਨਿਵਾਸੀ ਹਰਗੋਬਿੰਦ ਨਗਰ ਦੇ ਇਹ ਮਤਲਬ ਖਬਰ ਸਰਕਾਰ ਤੱਕ ਪਹੁੰਚਾਉਣ ਵਾਸਤੇ ਸਾਡੇ ਵਿੱਚ ਸ਼ਾਮਲ ਹੋਏ ਆ। ਉਸ ਤੋਂ ਬਾਅਦ ਚ ਮੈਂ ਜਿੰਨੇ ਵੀ ਆਪਣੇ ਹਰਗੋਬਿੰਦ ਨਗਰ ਦੇ ਜਿੰਨੇ ਵੀ ਵੀਰ ਇੱਥੇ ਹੁੰਮ ਹੁੰਮਾ ਕੇ ਆਪਣਾ ਕੀਮਤੀ ਟਾਈਮ ਕੱਢ ਕੇ ਇਹਦੇ ਵਿੱਚ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਅਸੀਂ ਇਹ ਜਿਹੜਾ ਤੁਸੀਂ ਪੁੱਛਿਆ ਇਕੱਠੇ ਹੋਣ ਦਾ ਮਕਸਦ, ਇਕੱਠੇ ਹੋਣ ਦਾ ਸਭ ਸਾਡਾ ਇਹ ਮਹੱਲਾ ਨਿਵਾਸੀਆਂ ਦਾ ਮਕਸਦ ਇਹੀ ਹੈ ਕਿ ਪਿਛਲੇ 4 ਸਾਲ ਤੋਂ ਜਿਹੜਾ ਰੋਡ ਬਾਬਾ ਸ਼ਹੀਦੂ ਸ਼ਾਹ ਚੌਂਕ ਤੋਂ ਲੈ ਕੇ ਨੰਬਰ 1 ਗੇਟ ਤੇ ਨੰਬਰ 3 ਗੇਟ ਔਰ ਯੂਨੀਵਰਸਿਟੀ ਤੱਕ ਬਣਾਉਂਦਾ ਆਪਣੇ ਰੋਡ, ਇਹਨੂੰ ਬਣਾਉਣ ਦੀ ਖਾਤਰ ਹੈ। ਇਹ ਪਿਛਲੇ 3 ਸਾਲਾਂ ਤੋਂ ਰੋਡ ਸੀਵਰੇਜ ਕਾਰਨ ਪਹਿਲਾਂ ਪੱਟਿਆ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਨਾ ਤਾਂ 3 ਸਾਲ ਬਾਅਦ ਕਿਸੇ ਨੇ ਇਹਦੀ ਸੁਣਵਾਈ ਕੀਤੀ ਆ, ਕੋਈ ਰੋਡ ਅਜੇ ਤੱਕ ਬਣਨ ਬਾਰੇ ਕੋਈ ਇਹਦੀ ਇਨਫੋਰਮੇਸ਼ਨ ਨਹੀਂ ਹੋ ਰਹੀ। ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਇਹਦੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਗਈ। ਸਾਡੀ ਇਹੀ ਕੋਈ ਸਰਕਾਰ ਦੇ ਅੱਗੇ ਗੁੰਜਾਇਸ਼ ਹੈ ਕਿ ਇਹ ਰੋਡ ਨੂੰ ਛੇਤੀ ਤੋਂ ਛੇਤੀ ਬਣਾ ਕੇ ਕੰਪਲੀਟ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪਰਮਜੀਤ ਸਿੰਘ ਹੈ ਜਨਾਬ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇਹ ਸੜਕ ਬਣਨੀ ਚਾਹੀਦੀ ਹੈ, ਕੋਈ ਲਾਰੇ ਲਾਈ ਨਹੀਂ ਗੌਰਮੈਂਟ, ਨਾ ਤਾਂ ਕੋਈ ਕਰਦੀ। ਪਹਿਲਾਂ ਨੰਦੇ ਨੂੰ ਬਣਾਉਂਦੇ ਰਹੇ ਅਸੀਂ, ਉਦੋਂ ਵੀ ਇਹੀ ਹਾਲ ਵੀ ਅੱਜ ਬਣੂ, ਕੱਲ੍ਹ ਨੂੰ ਬਣੂਗੀ, 15 ਦਿਨਾਂ ਨੂੰ ਬਣੂਗੀ। ਪੁਲੀ ਦਾ ਕਿਹਾ ਤਾਂ ਪੁਲੀ ਵੀ ਚੱਕ ਕੇ ਉਹ ਪੁਰਾਣਾ ਢੱਕਣੀ ਉੱਤੇ ਰੱਖਤਾ, ਜਿਹੜੀ ਸੈਲਫ ਪੁਰਾਣੀ ਸੀ ਨਾ ਚੱਕ ਕੇ ਉਹੀ ਰੱਖਤੀ। ਉਹ ਪਤਾ ਨਹੀਂ ਇਹਨਾਂ ਨੇ ਕੀ ਘਾਲਾ ਮਾਲਾ ਕੀਤਾ। 16 ਫੁੱਟ ਕਹਿੰਦੇ ਸੀ, 8 ਫੁੱਟ ਤੇ ਬਣੀ ਆ।
ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਇੱਥੇ?
ਇੱਥੇ ਮੈਂ 2019 ਸੌਰੀ 1998 99 ਦਾ ਰਹਿ ਰਿਹਾ।
ਤੇ ਹੁਣ ਕਿਸ ਤਰ੍ਹਾਂ ਦਾ ਹਾਲ ਇੱਥੋਂ ਦਾ?
ਬਹੁਤ ਮੰਦਾ ਹਾਲ ਆ ਜੀ। ਤਿੰਨ ਵਾਰੀ ਤਾਂ ਮੈਂ ਇਸ ਬਾਰਿਸ਼ 'ਚ ਡਿੱਗਿਆ। 68 ਸਾਲ ਦੀ ਮੇਰੀ ਏਜ ਹੈ, ਮੈਂ ਤਿੰਨ ਵਾਰੀ ਮੈਂ ਡਿੱਗਿਆ ਖੁਦ, ਕਿਸੇ ਨੂੰ ਕੀ ਕਹਿਣਾ।
ਤੇ ਕੀ ਅਪੀਲ ਕਰਨੀ ਕਹਿੰਦੇ ਕਰਨੀ ਚਾਹੁੰਦੇ ਹੋ?
ਅਪੀਲ ਜ਼ਿਆਦਾ ਬਣਾਉਣ ਨਹੀਂ, ਫਿਰ ਵੋਟਾਂ ਵੇਲੇ ਇਸ ਏਰੀਆ ਸਾਡੇ ਏਰੀਏ 'ਚ ਨਾ ਆਉਣ ਬਸ।
ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਤੇ
ਤੇ ਅੱਜ ਕਾਹਦੇ ਲਈ ਇਕੱਠੇ ਹੋਏ ਦੁਬਾਰਾ?
ਅਸੀਂ ਦੁਬਾਰਾ ਉਹੀ ਤੁਹਾਨੂੰ ਰਿਪੀਟ ਕਰ ਰਹੇ ਹਾਂ, ਜਿਵੇਂ ਪਹਿਲਾਂ ਵੀ ਇੱਕ ਦਿਨ ਗੁਜ਼ਾਰਿਸ਼ ਕੀਤੀ ਸੀ ਕਿ ਇਸ ਰੋਡ ਨੂੰ ਬਣਾਉਣ ਵਾਸਤੇ ਅਸੀਂ ਤਜਵੀਜ਼ ਘੜ ਰਹੇ ਹਾਂ। ਅਗਰ ਸਾਡੀ ਇਹ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਨਾ ਮੰਨੀ ਤਾਂ ਅਸੀਂ ਅਗਲਾ ਕਦਮ ਕੋਈ ਚੁੱਕਾਂਗੇ। ਸੋ ਅੱਜ ਅਸੀਂ ਫਿਰ ਦੁਬਾਰਾ ਇਕੱਠੇ ਹੋ ਕੇ ਉਸੇ ਨੀਤੀ ਨਾਲ ਹੀ ਕਿ ਸਾਡਾ ਰੋਡ ਬਣੇ, ਤੇ ਇਸ ਨੀਤੀ ਨਾਲ ਇਕੱਠੇ ਹੋਏ ਹਾਂ ਕਿ ਅਸੀਂ ਡੀਸੀ ਸਾਹਿਬ ਤੱਕ ਪਹੁੰਚ ਕਰੀਏ, ਅੱਜ ਸੇਖੋਂ ਸਾਹਿਬ ਤੱਕ ਕਰੀਏ, ਜਿਹੜੇ ਐਮਐਲਏ ਸਾਹਿਬ ਨੇ ਮੌਜੂਦਾ ਤੇ ਜਿਹੜੇ ਪ੍ਰਧਾਨ ਨਗਰ ਕੌਂਸਲ ਉਹਨਾਂ ਤੱਕ ਵੀ ਆਵਾਜ਼ ਪਹੁੰਚਾਈਏ, ਤਾਂ ਜੋ ਕਿਸੇ ਨਾ ਕਿਸੇ ਦੇ ਕੰਨ 'ਤੇ ਜੂੰ ਸਰਕੇ, ਜਿਹੜਾ ਵੀ ਇਸ ਰੋਡ ਨੂੰ ਬਣਾਉਣ ਲਈ ਜ਼ਿੰਮੇਵਾਰ ਆ ਉਹ ਆਪਣੀ ਜ਼ਿੰਮੇਵਾਰੀ ਨਿਭਾਵੇ ਜਾਂ ਸਾਡੀ ਕੋਈ ਅਰਜ਼ ਸੁਣ ਲੇ। ਸੋ ਇਸ ਤਰੀਕੇ ਨਾਲ ਅਸੀਂ ਦੁਬਾਰਾ ਇਕੱਠੇ ਹੋਏ ਹਾਂ ਤੇ ਇਹ ਅਜੇ ਸਾਡਾ ਮਤਲਬ ਅੱਜ ਇਹਨਾਂ ਨੂੰ ਆਪਣਾ ਮੰਗ ਪੱਤਰ ਦੇਣ ਲਈ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਤੇ ਜਾ ਵੀ ਰਹੇ ਹਾਂ। ਤੇ ਉਸ ਤੋਂ ਅਗਰ ਫੇਰ ਵੀ ਨਾ ਸੁਣੀ ਤਾਂ ਫਿਰ ਤਾਂ ਸਾਨੂੰ ਲਾਸਟ ਸਾਡੇ ਕੋਲੇ ਹਥਿਆਰ ਧਰਨਾ ਹੀ ਆ। ਤੇ ਧਰਨੇ ਦੇ ਵਿੱਚ ਆਏ ਆ ਕਿ ਫਿਰ ਆਮ ਲੋਕ ਵੀ ਖੱਜਲ ਖਰਾਬ ਹੋਣਗੇ। ਤੇ ਬਸ ਇੰਨੀਆਂ ਕੁ ਬੇਨਤੀਆਂ ਨੇ ਕਿ ਸਾਡੀ ਅੱਜ ਦੁਬਾਰਾ ਸੁਣੀ ਜਾਵੇ। ਅਸੀਂ ਦੁਬਾਰਾ ਇਸੇ ਕਰਕੇ ਇਕੱਠੇ ਹੋਏ ਹਾਂ।
ਤੁਸੀਂ ਅੱਗੇ ਵੀ ਇਕੱਠ ਕੀਤਾ ਸੀਗਾ ਤੇ ਉਸ ਸੰਬੰਧ 'ਚ ਕੋਈ ਗੱਲਬਾਤ ਨਹੀਂ ਬਣੀ?
ਗੱਲਬਾਤ ਬਣੀ ਸੀ, ਕਹਿੰਦੇ ਸੀਗੇ ਵੀ ਸਾਡੀ ਗੱਲ ਗੌਰਮੈਂਟ ਤੱਕ, ਸਰਕਾਰ ਤੱਕ ਪਹੁੰਚ ਗਈ ਆ ਜਾਂ ਐਮਐਲਏ ਸਾਹਿਬ ਤੱਕ ਪਹੁੰਚ ਗਈ ਆ, ਜੇਈ ਸਾਹਿਬ ਆ ਰਹੇ ਨੇ। ਅਸੀਂ ਜੇਈ ਸਾਹਿਬ ਦਾ ਇੰਤਜ਼ਾਰ ਕੀਤਾ, ਅੱਜ ਕੀਤਾ, ਕੱਲ੍ਹ ਕੀਤਾ, ਵਿੱਚ ਕਹਿ ਦਿੰਦੇ ਛੁੱਟੀਆਂ ਆਈਆਂ, ਕਦੀ ਕਹਿੰਦੇ ਰੱਖੜੀ ਆ ਗਈ ਹੈ। ਉਹਨਾਂ ਨੂੰ ਇਸ ਤਰ੍ਹਾਂ ਉਡੀਕਦਿਆਂ ਉਡੀਕਦਿਆਂ ਤਕਰੀਬਨ ਸਾਨੂੰ 1.5 ਹਫ਼ਤੇ ਤੋਂ ਉੱਪਰ ਹੋ ਗਿਆ, ਤਕਰੀਬਨ 10 ਦਿਨਾਂ ਦੇ ਕਰੀਬ ਤਾਂ ਹੋ ਹੀ ਗਏ ਆ। ਪਰ ਨਾ ਤਾਂ ਜੇਈ ਆਇਆ, ਜੇ ਜੇਈ ਆਇਆ ਵੀ ਤਾਂ ਰੋਡ ਵਾਲੇ ਮਹਿਕਮੇ ਦੇ ਨਹੀਂ ਆਇਆ। ਸੋ ਫਿਰ ਉਹਨਾਂ ਨੂੰ ਅਸੀਂ ਦੇਖਦੇ ਹੋਏ ਕਿ ਸਰਕਾਰ ਦੇ ਤਾਂ ਲਾਰੇ ਲੱਪੇ ਆ, ਸ਼ਾਇਦ ਪ੍ਰਸ਼ਾਸਨ ਦੇ ਵੀ ਲਾਰੇ ਲੱਪੇ ਹੋਣ, ਤੇ ਹੁਣ ਉਸੇ ਚੀਜ਼ ਨੂੰ ਦੁਬਾਰਾ ਰਿਪੀਟ ਕਰ ਰਹੇ ਹਾਂ ਕਿ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਤੱਕ ਆਪਣੇ ਇਸ ਨੂੰ ਰੋਡ ਨੂੰ ਬਣਾਉਣ ਦੇ ਲਈ ਕਾਮਯਾਬ ਹੋਈਏ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਤੇ ਅੱਜ ਕਾਹਦੇ ਲਈ ਇਕੱਠੇ ਹੋਏ ਦੁਬਾਰਾ?
ਅੱਜ ਅਸੀਂ ਇਕੱਠੇ ਹੋਏ ਹਾਂ ਜੀ ਦੁਬਾਰਾ ਉਸੇ ਵਿਸ਼ੇ ਬਾਰੇ, ਸੜਕ ਦੇ ਵਿਸ਼ੇ ਬਾਰੇ। ਪਹਿਲਾਂ ਵੀ ਅਸੀਂ ਤੁਹਾਡੇ ਚੈਨਲ ਥਰੂ ਖਬਰ ਲਵਾਈ ਸੀ ਵੀ ਸਾਡੀ ਸੜਕ ਦਾ ਕੋਈ ਹੱਲ ਕੀਤਾ ਜਾਵੇ, ਪਰ ਸਾਨੂੰ ਪ੍ਰਸ਼ਾਸਨ ਲਾਰੇ ਜੇ ਲਾ ਰਿਹਾ। 7-8 ਦਿਨ ਬਾਅਦ ਜੇਈ ਸਾਹਿਬ ਆਏ। ਜੇਈ ਸਾਹਿਬ ਆਏ, ਉਹਨਾਂ ਨੇ ਤਾਂ ਇੱਕਦਮ ਪੱਲਾ ਝਾੜਨ ਵਾਲੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਮੇਰਾ ਤਾਂ ਇਸ 'ਚ ਕੋਈ ਕੰਮ ਹੈ ਨਹੀਂ, ਕਹਿੰਦੇ ਵੀ ਜ਼ਿਆਦਾ ਤਾਂ ਇਸ 'ਚ ਕਮੇਟੀ ਘਰ ਵਾਲੇ ਬਣਾ ਸਕਦੇ ਆ ਜਾਂ ਤੁਸੀਂ ਐਮਐਲਏ ਸਾਹਿਬ ਨਾਲ ਤੁਸੀਂ ਗੱਲ ਕਰੋ ਵੀ ਕਿਹੜੇ ਮਹਿਕਮੇ ਨੇ ਸੜਕ ਬਣਾਉਣੀ ਹੈ। ਉਹਨਾਂ ਨੇ ਕੋਈ ਸਾਨੂੰ ਭਰੋਸੇਯੋਗ ਦਿੱਤਾ ਨਹੀਂ ਭਰੋਸਾ ਸਾਨੂੰ। ਇਸ ਲਈ ਅਸੀਂ ਅੱਜ ਦੁਬਾਰਾ ਕਦਮ ਚੱਕਿਆ ਵੀ ਅਸੀਂ ਇਕੱਠੇ ਹੋਈਏ। ਅਸੀਂ ਅੱਜ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ, ਉਧਰ ਐਮਐਲਏ ਸਾਹਿਬ ਨੂੰ ਤੇ ਨਿੰਦਾ ਜੀ ਨੂੰ ਦੇਵਾਂਗੇ, ਕਮੇਟੀ ਪ੍ਰਧਾਨ ਨੂੰ, ਵੀ ਸਾਡੀ ਕੋਈ ਸੜਕ ਦਾ ਹੱਲ ਕੀਤਾ ਜਾਵੇ। ਜੇ ਪ੍ਰਸ਼ਾਸਨ ਸਾਡੀ ਨਹੀਂ ਗੱਲ ਕੋਈ ਸੁਣਦਾ ਤਾਂ ਅਗਾਂਹ ਸਾਨੂੰ ਕੋਈ ਠੋਸ ਕਦਮ ਵੀ ਚੱਕਣਾ ਪਊਗਾ, ਜਿਵੇਂ ਕੋਈ ਧਰਨਾ। ਉਸ 'ਚ ਆਮ ਲੋਕ ਵੀ ਪਰੇਸ਼ਾਨ ਹੋਣਗੇ, ਅਸੀਂ ਵੀ ਪਰੇਸ਼ਾਨ ਹੋਵਾਂਗੇ। ਅਸੀਂ ਕਹਿੰਦੇ ਵੀ ਇੱਥੋਂ ਤੱਕ ਨਾ ਪਹੁੰਚੀਏ, ਸਾਡਾ ਪਹਿਲਾਂ ਹੀ ਕੋਈ ਹੱਲ ਕੀਤਾ ਜਾਵੇ। ਧੰਨਵਾਦ।